ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਸਤਿ ਸ੍ਰੀ ਅਕਾਲ। ਤਾਂ ਕਹਾਣੀਆਂ ਦੇ ਬੁਲੇਟਿਨ ਵਿੱਚ ਅੱਜ ਇੱਕ ਹੋਰ ਕਹਾਣੀ ਪੇਸ਼ ਕਰਦੇ ਹਾਂ। ਅੱਗੇ ਅਸੀਂ ਤੁਹਾਨੂੰ ਮੋਸਟਲੀ ਕੀ ਘਰ ਦੇ ਵਿੱਚ ਬੈਠ ਕੇ ਕਹਾਣੀਆਂ ਸੁਣਾਉਂਦੇ ਸੀ, ਠੀਕ ਹੈ। ਤੁਹਾਨੂੰ ਅੱਜ ਖੇਤ ਦੇ ਵਿੱਚ ਬੈਠ ਕੇ ਤੇ ਮਜ਼ੇ ਨਾਲ ਕਹਾਣੀ ਸੁਣਾਉਂਦੇ ਹਾਂ, ਠੀਕ ਹੈ। ਖੇਤ ਦੇ ਵਿੱਚ ਬੈਠੇ ਹਾਂ, ਚਾਰ ਚੁਫੇਰੇ ਕਣਕਾਂ ਹੀ ਕਣਕਾਂ ਤੇ ਮੌਜਾਂ ਹੀ ਮੌਜਾਂ, ਠੀਕ ਹੈ। ਕਿਆ ਬਾਤ ਨੇ ਖੇਤਾਂ ਦੀਆਂ ਵੀਰੇ, ਜਿਹੜੇ ਖੇਤਾਂ ਵਿੱਚ ਰਹਿੰਦੇ ਨਾ, ਵਾਕਈ ਉਹ ਸਵਰਗ 'ਚ ਰਹਿੰਦੇ ਆ। ਅਸੀਂ ਵੀ ਕਦੇ ਕਦੇ ਖੇਤਾਂ ਵਿੱਚ ਆ ਜਾਂਦੇ ਹਾਂ। ਤਾਂ ਕਹਾਣੀ ਸੁਣਾਉਂਦੇ ਹਾਂ ਬਈ ਤੁਹਾਨੂੰ, ਠੀਕ ਹੈ। ਇੱਕ ਸੇਠ ਹੁੰਦਾ ਹੈ, ਬੜਾ ਅਮੀਰ ਹੁੰਦਾ ਹੈ, ਬੜਾ ਅਮੀਰ ਹੁੰਦਾ ਹੈ, ਬੜੀ ਮਿਹਨਤ ਕਰਦਾ ਹੈ, ਅਮੀਰ ਹੁੰਦਾ ਹੈ, ਘਰ ਬਾਰ, ਕੋਠੀ, ਬੰਗਲਾ, ਕਾਰ, ਸਭ ਕੁਛ ਹੁੰਦਾ ਉਹਦੇ ਕੋਲ, ਠੀਕ ਹੈ। ਤਾਂ ਕੀ ਹੁੰਦਾ ਹੈ ਕਿ ਉਹ ਆਪਣੀ ਸਿਹਤ ਦਾ ਧਿਆਨ ਨਹੀਂ ਰੱਖਦਾ, ਨਾ ਕਸਰਤ ਕਰਦਾ ਹੈ, ਨਾ ਕੋਈ ਯੋਗਾ, ਇਸ ਤਰ੍ਹਾਂ ਆਪਣੀ ਉਹ ਸਿਹਤ ਦਾ ਧਿਆਨ ਨਹੀਂ ਰੱਖਦਾ। ਤਾਂ ਕੀ ਹੁੰਦਾ ਹੈ, ਇੱਕ ਦਿਨ ਨਾ ਉਹ ਥੱਕਿਆ ਟੁੱਟਿਆ ਘਰ ਆਉਂਦਾ ਹੈ ਤੇ ਆ ਕੇ ਮੰਜੇ ਤੇ ਪੈ ਜਾਂਦਾ ਹੈ। ਉਹਦੀ ਘਰ ਵਾਲੀ ਕਹਿੰਦੀ ਹੈ ਵੀ, ਖਾਣਾ ਤਿਆਰ ਕਰਕੇ ਲਿਆਉਂਦੀ ਹੈ, ਕਹਿੰਦੀ, "ਲਓ ਜੀ ਸੇਠ ਜੀ, ਖਾਣਾ ਖਾ ਲਓ।" ਉਹ ਕਹਿੰਦਾ, "ਮੈਂ ਖਾਣਾ ਨਹੀਂ ਖਾਣਾ।" ਉਹ ਥੱਕਿਆ ਹੁੰਦਾ ਹੈ, ਲੰਮਾ ਪੈ ਗਿਆ, ਠੀਕ ਹੈ। ਤਾਂ ਕੀ ਹੁੰਦਾ ਹੈ, ਥੋੜ੍ਹੀ ਦੇਰ ਬਾਅਦ ਉਹਨੂੰ ਨਾ ਇੱਕ ਆਪਣੇ ਮੰਜੇ ਦੇ ਉੱਪਰ ਥੋੜ੍ਹੀ ਜਿਹੀ ਇੱਕ ਆਕ੍ਰਿਤੀ ਵਿਖਾਈ ਦਿੰਦੀ ਹੈ, ਇੱਕ ਚਿੱਤਰ ਵਿਖਾਈ ਦਿੰਦਾ ਹੈ। ਉਹ ਹੁੰਦੀ ਹੈ ਉਸਦੀ ਆਤਮਾ। ਉਹਦੀ ਆਤਮਾ ਉਹ ਕਹਿੰਦੀ ਵੀ ਮੈਂ, ਆਤਮਾ ਉਹਨੂੰ ਸੇਠ ਨੂੰ ਕਹਿੰਦੀ ਹੈ ਵੀ ਮੈਂ ਤੇਰੇ ਵਿੱਚੋਂ ਜਾ ਰਹੀ ਹਾਂ। ਸੇਠ ਕਹਿੰਦਾ ਵੀ ਕਿਉਂ, ਤੂੰ ਮੇਰੇ ਚੋਂ ਕਿਉਂ ਜਾ ਰਹੀ ਹੈ? ਤੇਰੇ ਕੋਲ ਮਤਲਬ ਕਿ ਆਤਮਾ ਨੂੰ, ਹਰ ਇਨਸਾਨ ਆਤਮਾ ਆਪਣੀ ਹੁੰਦੀ ਹੈ ਤੇ ਆਤਮਾ ਨੂੰ ਕੋਲ ਰੱਖਦਾ ਹੈ। ਕਹਿੰਦਾ, ਕਿਉਂ ਜਾ ਰਹੀ ਹੈ ਤੂੰ? ਉਹ ਸੇਠ ਨੂੰ ਕਹਿੰਦੀ ਹੈ, ਵੇਖ, ਤੇਰੇ ਕੋਲ ਧਨ ਦੌਲਤ ਸਭ ਕੁਛ ਹੈ ਤੇਰੇ ਕੋਲ, ਠੀਕ ਹੈ, ਪਰ ਫਿਰ ਵੀ ਮੈਂ ਤੈਨੂੰ ਛੱਡ ਕੇ ਜਾ ਰਹੀ ਹਾਂ। ਇਹਦਾ ਕਾਰਨ ਇਹ ਹੈ ਕਿ ਤੂੰ ਆਪਦੀ ਸਿਹਤ ਦਾ ਧਿਆਨ ਨਹੀਂ ਰੱਖਦਾ। ਤੇਰੀ ਸਿਹਤ ਅੰਦਰੋਂ ਨਿਰੋਗ ਹੋਈ ਪਈ ਹੈ, ਰੋਗਾਂ ਨਾਲ ਤੂੰ ਜਕੜਿਆ ਪਿਆ ਹੈ, ਰੋਗ ਤੈਨੂੰ ਇੰਨੇ ਨੇ, ਤੂੰ ਧਿਆਨ ਹੀ ਨਹੀਂ ਰੱਖਦਾ ਆਪਣੀ ਸਿਹਤ ਦਾ। ਮੈਂ ਕੀ ਲੈਣਾ ਇਹੋ ਜਿਹੇ ਸਰੀਰ ਦੇ ਵਿੱਚ ਰਹਿ ਕੇ? ਮੈਂ ਤਾਂ ਚੱਲੀ ਹਾਂ ਭਾਈ, ਮੈਂ ਤਾਂ ਜਾਨੀ ਹਾਂ, ਠੀਕ ਹੈ। ਤਾਂ ਸੇਠ ਨੂੰ ਬੜਾ ਪਛਤਾਵਾ ਹੁੰਦਾ ਹੈ ਕਿ ਯਾਰ, ਆਪਾਂ ਨੂੰ ਆਪਣੇ ਸਰੀਰ ਦਾ ਧਿਆਨ ਰੱਖਣਾ ਚਾਹੀਦਾ। ਤਾਂ ਦੋਸਤੋ, ਇਸ ਨਿੱਕੀ ਜਿਹੀ ਕਹਾਣੀ ਤੋਂ ਇਹੀ ਸੰਦੇਸ਼ ਮਿਲਦਾ ਹੈ ਕਿ ਆਪਾਂ ਨੂੰ ਕੰਮ ਕਾਰ ਕਰਦੇ ਰਹਿਣਾ ਚਾਹੀਦਾ। ਜਿਹੜੇ ਮੇਰੇ ਭੈਣ ਭਰਾ ਖੇਤਾਂ ਵਿੱਚ ਕੰਮ ਕਰਦੇ ਨੇ ਜਾਂ ਹੋਰ ਕਿਸੇ ਕਾਰਖਾਨਿਆਂ ਵਿੱਚ ਕੰਮ ਕਰਦੇ ਨੇ, ਉਹਨਾਂ ਨੂੰ ਇੰਨਾ ਮਿਹਨਤ ਦੀ, ਕਸਰਤ ਦੀ ਲੋੜ ਨਹੀਂ। ਪਰ ਜਿਹੜੇ ਵਿਹਲੇ ਹੈਗੇ ਨੇ, ਜਿਵੇਂ ਦੁਕਾਨ ਤੇ ਬੈਠਦੇ ਨੇ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਕੰਮ ਕਰਦੇ ਨੇ, ਉਹਨਾਂ ਨੂੰ ਆਪਣੇ ਸਰੀਰ ਲਈ ਜ਼ਰੂਰ ਟਾਈਮ ਦੇਣਾ ਚਾਹੀਦਾ ਹੈ। ਉਹਨਾਂ ਨੂੰ ਝੱਟ ਦਾ ਝੱਟ ਅੱਧਾ ਘੰਟਾ, ਪੌਣਾ ਘੰਟਾ ਵਰਜਿਸ਼ ਕਰਨੀ ਚਾਹੀਦੀ ਹੈ, ਯੋਗਾ ਕਰਨਾ ਚਾਹੀਦਾ ਹੈ, ਜਿਮ ਵਿੱਚ ਜਾਣਾ ਚਾਹੀਦਾ, ਜੋ ਵੀ ਤੁਹਾਨੂੰ ਸਰੀਰ ਦੇ ਉਮਰ ਦੇ ਹਿਸਾਬ ਨਾਲ ਠੀਕ ਲੱਗੇ, ਠੀਕ ਹੈ। ਤਾਂ ਇਸ ਤਰ੍ਹਾਂ ਇਹ ਕਹਾਣੀ ਜਿਹੜੀ ਸੀ ਆਪਣੀ ਇੱਥੇ ਸਮਾਪਤ ਹੁੰਦੀ ਹੈ। ਤਾਂ ਦੋਸਤੋ, ਪਲੀਜ਼ ਸਾਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਸਾਨੂੰ ਬਹੁਤ ਜ਼ਿਆਦਾ ਲੋੜ ਹੈ ਤੁਹਾਡੀ ਸਪੋਰਟ ਦੀ। ਪਲੀਜ਼ ਸਬਸਕ੍ਰਾਈਬ ਕਰੋ ਸਾਡੇ ਚੈਨਲ।